ਅੱਜ ਦੇ ਸਮੇਂ ਦੇ ਵਿੱਚ ਜਿੱਥੇ ਕਿਸਾਨ ਰਵਾਇਤੀ ਫਸਲ ਦੇ ਚੱਕਰ ਵਿੱਚ ਫਸੇ ਹੋਏ ਨੇ ਤੇ ਲਗਾਤਾਰ ਸਰਕਾਰ ਦੇ ਕੋਲ MSP ਦੀ ਮੰਗ ਕਰ ਰਹੇ ਨੇ ਫਸਲਾਂ ਦੇ ਉੱਤੇ, ਉੱਥੇ ਇਹਨਾਂ ਕਿਸਾਨਾਂ ਦੇ ਲਈ ਉਦਾਹਰਣ ਬਣਿਆ ਇੱਕ Gurdaspur ਦਾ ਕਿਸਾਨ। ਜੀ ਹਾਂ, ਦੱਸ ਦਈਏ ਕਿ ਹੁਣ ਉਸਦੇ ਵੱਲੋਂ ਆਪਣੀ 3 ਏਕੜ ਜ਼ਮੀਨ ਦੇ ਵਿੱਚ ਕੇਲਿਆਂ ਦੀ ਖੇਤੀ ਕੀਤੀ ਗਈ ਹੈ, ਜਿਸ ਦੇ ਨਾਲ ਉਹ ਲੱਖਾਂ ਰੁਪਏ ਦਾ ਮੁਨਾਫਾ ਕਮਾ ਰਿਹਾ, ਉਹ ਵੀ ਇੱਕ ਸਾਲ ਦੇ ਅੰਦਰ। ਦਰਅਸਲ ਜਦੋਂ ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਦੱਸਿਆ ਕਿ ਕਰੀਬ 1 ਸਾਲ ਪਹਿਲਾਂ ਉਹਨਾਂ ਨੇ ਇਹ ਕੇਲਿਆਂ ਦੀ ਖੇਤੀ 3 ਏਕੜ ਦੇ ਵਿੱਚ ਸ਼ੁਰੂ ਕੀਤੀ ਸੀ। ਹਾਲਾਂਕਿ ਪਹਿਲਾਂ ਪਹਿਲਾਂ ਜਦੋਂ ਉਹਨਾਂ ਨੇ ਖੇਤੀ ਸ਼ੁਰੂ ਕੀਤੀ ਤਾਂ ਉਹਨਾਂ ਨੂੰ ਕੋਈ ਬਹੁਤੀ ਜਾਣਕਾਰੀ ਵੀ ਨਹੀਂ ਸੀ। ਬੜੀ ਮੁਸ਼ਕਲ ਦੇ ਨਾਲ ਖੇਤੀ ਵਿਭਾਗ ਦੇ ਨਾਲ ਸੰਪਰਕ ਕਰਕੇ ਇਸ ਬਾਰੇ ਜਾਣਕਾਰੀ ਹਾਸਲ ਕੀਤੀ ਗਈ ਅਤੇ ਜਦੋਂ ਫਸਲ ਪੱਕਣ ਲੱਗੀ ਤਾਂ ਉਸ ਤੋਂ ਬਾਅਦ ਦੇ ਵਿੱਚ ਮੁਨਾਫਾ ਹੀ ਮੁਨਾਫਾ ਹੁੰਦਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇੱਕ ਬੂਟੇ ਤੋਂ ਕਰੀਬ 20 ਕਿਲੋ ਫਲ ਲਿਆ ਜਾ ਸਕਦਾ ਹੈ ਤੇ ਇਸ ਦੇ ਨਾਲ ਹੀ ਹੁਣ ਤੱਕ ਉਹਨਾਂ ਨੇ 3 ਏਕੜ ਦੇ ਵਿੱਚੋਂ 300 ਕੁਇੰਟਲ ਦੇ ਕਰੀਬ ਕੇਲਿਆਂ ਦੀ ਪੈਦਾਵਾਰ ਕੀਤੀ ਹੈ, ਜਿਸ ਦੇ ਨਾਲ ਉਹਨਾਂ ਨੂੰ ਕਰੀਬ 1 ਏਕੜ ਤੋਂ ਯਾਨੀ ਕਿ 6 ਤੋਂ 7 ਲੱਖ ਰੁਪਏ ਦਾ ਪ੍ਰੋਫਿਟ ਹੋਇਆ, ਯਾਨੀ ਕਿ 3 ਏਕੜ ਦੇ ਵਿੱਚੋਂ 18 ਤੋਂ 20 ਲੱਖ ਰੁਪਏ ਉਹ ਹੁਣ ਤੱਕ ਇੱਕ ਸਾਲ 'ਚ ਕਮਾ ਚੁੱਕੇ ਨੇ, ਜੋ ਕਿ ਰਵਾਇਤੀ ਫਸਲਾਂ ਦੇ ਨਾਲੋਂ 4 ਗੁਣਾ ਜ਼ਿਆਦਾ ਮੁਨਾਫਾ ਹੈ। ਉੱਥੇ ਹੀ ਕਿਸਾਨ ਦੇ ਵੱਲੋਂ ਅਪੀਲ ਕੀਤੀ ਗਈ ਬਾਕੀ ਕਿਸਾਨਾਂ ਨੂੰ ਵੀ ਕਿ ਜੇਕਰ ਉਹ ਵੀ ਕਿਸੇ ਕਿਸਮ ਦੀ ਵੀ ਕੇਲਿਆਂ ਦੀ ਖੇਤੀ ਕਰਨਾ ਚਾਹੁੰਦੇ ਨੇ ਤਾਂ ਉਸ ਦੇ ਨਾਲ ਸੰਪਰਕ ਕਰ ਲੈਣ। ਉਸ ਦੇ ਵੱਲੋਂ ਹਰ ਇੱਕ ਜਾਣਕਾਰੀ ਅਤੇ ਹਰ ਇੱਕ ਖਾਦ ਦੇ ਸੰਬੰਧੀ ਜੋ ਵੀ ਉਹਨਾਂ ਦੀ ਡਿਟੇਲ ਹੋਵੇਗੀ ਉਹ ਫ੍ਰੀ ਦੇ ਵਿੱਚ ਉਸ ਨੂੰ ਦਿੱਤੀ ਜਾਵੇਗੀ। ਤਾਂ ਦੱਸ ਦਈਏ ਕਿ Gurdaspur ਦਾ ਕਿਸਾਨ ਬਾਕੀ ਕਿਸਾਨਾਂ ਦੇ ਲਈ ਵੱਡੀ ਮਿਸਾਲ ਬਣਿਆ, ਜਿਸ ਨੇ ਕਿ ਆਪਣੇ 3 ਏਕੜ ਜ਼ਮੀਨ ਦੇ ਵਿੱਚ ਕੇਲਿਆਂ ਦੀ ਖੇਤੀ ਸ਼ੁਰੂ ਕੀਤੀ ਤੇ ਪਹਿਲੇ ਸਾਲ ਦੇ ਵਿੱਚ ਹੀ ਕਰੀਬ ਉਸਨੇ 20 ਲੱਖ ਰੁਪਏ ਦਾ ਮੁਨਾਫਾ ਕਮਾਇਆ, ਜੋ ਕਿ ਰਵਾਇਤੀ ਫਸਲਾਂ ਦੇ ਨਾਲੋਂ 3 ਤੋਂ 4 ਗੁਣਾ ਕਿਤੇ ਜ਼ਿਆਦਾ ਹੈ।
ਜੀ, ਮੈਂ Gurdaspur ਦਾ ਰਹਿਣ ਵਾਲਾ ਅਤੇ Gurdaspur ਦੇ ਇੱਕ ਸਿੱਧਵਾਂ ਜਮੀਤਾ ਪਿੰਡ ਵਿੱਚ ਮੈਂ 3 ਏਕੜ ਕੇਲੇ ਦੀ ਖੇਤੀ ਕਰ ਰਿਹਾ। ਪਿਛਲੇ ਸਾਲ ਜੂਨ ਵਿੱਚ ਸ਼ੁਰੂ ਕੀਤਾ ਸੀ ਅਤੇ ਜੁਲਾਈ ਵਿੱਚ ਇਹਨੂੰ ਫਲ ਆ ਗਿਆ ਸੀ। ਹੁਣ ਫਲ ਪੱਕਿਆ ਹੋਇਆ ਅਤੇ ਅਸੀਂ ਉਤਾਰ ਰਹੇ ਹਾਂ।
ਕਿਸ ਤਰ੍ਹਾਂ ਮਨ ਦੇ ਵਿੱਚ ਆ ਵੀ ਖੇਤੀ ਕਰਨੀ ਹੈ?
ਮਨ ਵਿੱਚ ਇਸ ਤਰ੍ਹਾਂ ਮੇਰਾ ਮਨ ਦਾ ਵਿਚਾਰ ਹੈ ਕਿ ਆਪਾਂ ਖੇਤੀ ਕੀਤੀ ਜਾਏ ਕੋਈ ਅਲੱਗ ਤਰ੍ਹਾਂ ਦੀ, ਅਤੇ ਇਸ ਕਰਕੇ ਸ਼ੁਰੂ ਕੀਤੀ ਸੀ ਇਹ।
ਕਿਹੜੀ ਕਿਹੜੀ ਵੈਰਾਈਟੀ ਦੇ ਵਿੱਚ ਹੁੰਦੀ ਹੈ?
ਇਹ 'ਚ ਕਾਫੀ ਵੈਰਾਈਟੀਆਂ ਹੁੰਦੀਆਂ ਨੇ, ਸਾਊਥ ਵਿੱਚ ਵੀ ਕਾਫੀ ਵੈਰਾਈਟੀਆਂ ਨੇ ਲੋਕਲ ਉੱਥੇ, ਪਰ ਹੁਣ ਸਾਰੇ ਕਿਸਾਨ G9 ਨੂੰ ਹੀ ਪ੍ਰੈਫਰੈਂਸ ਦੇ ਰਹੇ ਨੇ ਅਤੇ ਯੂਪੀ ਵਿੱਚ ਵੀ ਚੰਗਾ ਕੇਲਾ ਲੱਗ ਰਿਹਾ ਉੱਥੇ।
ਪੰਜਾਬ 'ਚ ਕਿਹੜੀ ਕਿਸਮ ਹੈ ਜੀ ਕਾਮਯਾਬ?
ਪੰਜਾਬ 'ਚ ਕੀ ਸਾਰੇ ਵਰਲਡ ਵਿੱਚ ਹੀ ਜੀ ਗ੍ਰੈਂਡ 9 ਜਿਹੜੀ G9 variety ਹੈ, ਇਹਨੂੰ ਲਗਾਇਆ ਜਾ ਰਿਹਾ।
ਜੇ ਗੱਲ ਕੀਤੀ ਜਾਏ ਫਲ ਦੀ ਤੇ ਇੱਕ ਏਕੜ 'ਚ ਕਿੰਨਾ ਕੁ ਫਲ ਆ ਜਾਂਦਾ ਇਹਦੇ?
ਇੱਕ ਬੂਟੇ ਨੂੰ 20 ਕਿੱਲੋ ਦੇ ਕਰੀਬ ਫਲ ਲੱਗਦਾ, 1500 ਬੂਟੇ ਨੂੰ ਮਤਲਬ ਕਿ ਨਹੀਂ, 300 ਕੁਇੰਟਲ ਹੋ ਗਿਆ, 300 ਕੁਇੰਟਲ ਦੇ ਕਰੀਬ ਫਲ ਲੱਗ ਜਾਂਦਾ।
3 ਕੁਇੰਟਲ। 300 ਕੁਇੰਟਲ।
ਦੇਖਭਾਲ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਖਰਚਾ ਇੱਥੇ ਆਉਂਦਾ ਹੈਗਾ ਤਾਂ ਕਿੰਨੀ ਕਮਾਈ ਜਿਹੜੀ ਹੁੰਦੀ ਹੈਗੀ ਹੈ?
ਦੇਖਭਾਲ ਦੀ ਗੱਲ ਹੈ ਕਿ ਦੂਜੀਆਂ ਫਸਲਾਂ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਰੱਖਣਾ ਪੈਂਦਾ ਅਤੇ ਰੋਜ਼ ਦਾ ਰੋਜ਼ ਦੇਖਣਾ ਪੈਂਦਾ ਬੂਟਿਆਂ ਨੂੰ, ਅਤੇ ਦੂਜੀਆਂ ਫਸਲਾਂ ਨਾਲੋਂ ਥੋੜ੍ਹੀ ਖੇਚਲ ਜ਼ਿਆਦਾ ਇਹਦੀ, ਕਿਉਂਕਿ ਇਹ ਨਵੀਂ ਫਸਲ ਹੈ ਅਤੇ ਹਰ ਪਾਸਿਓਂ ਡਰ ਹੁੰਦਾ ਕਿ ਕੋਈ ਬਿਮਾਰੀ ਨਾ ਆ ਜਾਏ ਜਾਂ ਕਿਸ ਤਰ੍ਹਾਂ ਦੀ। ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਅਤੇ ਜਦੋਂ ਆਪਾਂ ਕਰਨ ਲੱਗ ਪਏ ਖੇਤੀ ਤਾਂ ਫਿਰ ਸਾਨੂੰ ਪਤਾ ਲੱਗ ਜਾਣਾ ਵੀ ਫਿਰ ਕੋਈ ਦਿੱਕਤ ਨਹੀਂ ਆਉਣੀ ਇੰਨੀ, ਫਿਰ ਮਿਹਨਤ ਵੀ ਘਟੂਗੀ।
ਸਰਕਾਰ ਤੱਕ
ਪੁਰਾਣੇ ਕਿਸਾਨ ਹੋ ਤੁਸੀਂ, ਝੋਨਾ ਤੇ ਕਣਕ ਵੀ ਲਾਉਂਦੇ ਰਹੇ ਹੋਵੋਗੇ, ਇਹਦੇ 'ਚ ਜ਼ਿਆਦਾ ਫਾਇਦਾ ਹੈ ਜਾਂ ਉਹ ਰਵਾਇਤੀ ਫਸਲਾਂ 'ਚ ਫਾਇਦਾ ਹੈ?
ਨਹੀਂ, ਇਹਦੇ ਵਿੱਚ ਜ਼ਿਆਦਾ ਫਾਇਦਾ ਜੀ।
ਕਿੰਨਾ ਕੁ?
ਇਹਦੇ 'ਚ ਮੰਨ ਲਓ 2 ਗੁਣਾ 3 ਗੁਣਾ ਫਾਇਦਾ।
ਤਿੰਨ ਗੁਣਾ।
ਜਿਹੜੇ ਕਿਸਾਨ ਹੈਗੇ ਨੇ, ਉਹ ਮੰਡੀਕਰਨ ਤੋਂ ਡਰਦੇ ਨੇ, ਮੰਡੀਕਰਨ ਕਿੰਨਾ ਸੌਖਾ ਵਾ?
ਮੰਡੀਕਰਨ ਜਦੋਂ ਆਪਾਂ ਸ਼ੁਰੂ ਕਰਨੇ ਉਦੋਂ ਤਾਂ ਮੰਡੀਕਰਨ ਔਖਾ ਹੀ ਹੁੰਦਾ, ਬਾਅਦ ਵਿੱਚ ਫਿਰ ਸੌਖਾ ਹੋ ਜਾਂਦਾ। ਜਦੋਂ ਜ਼ਿਆਦਾ ਕਿਸਾਨ ਲਗਾਉਣਗੇ ਮੰਡੀਕਰਨ ਠੀਕ ਹੋ ਜਾਣਾ।
ਕੁਆਲਿਟੀ ਦੀ ਗੱਲ ਕੀਤੀ ਜਾਏ ਤੇ ਮਹਾਰਾਸ਼ਟਰ, ਯੂਪੀ ਚੋਂ ਜਿਹੜਾ ਕੇਲਾ ਆ ਰਿਹਾ, ਉਹਦੇ ਹਿਸਾਬ ਦੀ ਕੁਆਲਿਟੀ ਪੰਜਾਬ ਦੇ ਕੇਲੇ ਦੀ ਸਹੀ ਹੋਏਗੀ?
ਹਾਂਜੀ, ਉਹਦੇ ਨਾਲ ਸਗੋਂ ਵਧੀਆ ਕੇਲਾ ਹੈ। ਇੱਕ ਤਾਂ ਤਾਜ਼ਾ ਟੁੱਟ ਕੇ ਮੰਡੀ ਵਿੱਚ ਜਾਣਾ ਅਤੇ ਦੂਜਾ ਇਹ ਮਤਲਬ ਕੇਲਾ ਬਹੁਤ ਸਵਾਦ ਹੈ ਇੱਥੋਂ ਦਾ। ਹੁਣ ਲੋਕ ਜਿਹੜੇ ਖਾਂਦੇ ਨੇ ਹੁਣ ਕੇਲੇ, ਉਹ ਦੱਸਦੇ ਆ ਕਿ ਉਹ ਕੇਲੇ ਨਾਲੋਂ ਇਹ ਕੇਲੇ ਬਹੁਤ ਸਵਾਦ ਨੇ।
ਲੋਕਾਂ 'ਚ ਭਰਮ ਇਹ ਵੀ ਹੈ ਕਿ ਕੇਲੇ ਨੂੰ ਮਸਾਲੇ ਨਾਲ ਪਕਾਇਆ ਜਾਂਦਾ ਹੈ, ਇਹਦੇ 'ਚ ਕਿੰਨੀ ਕੁ ਸੱਚਾਈ ਹੈ?
ਕੇਲੇ ਨੂੰ ਪਹਿਲਾਂ ਮਸਾਲਿਆਂ ਨਾਲ ਪਕਾਇਆ ਜਾਂਦਾ ਹੈ, ਅੱਜ ਕੱਲ੍ਹ ਤਾਂ ਚੈਂਬਰ 'ਚ ਪਕਾਇਆ ਜਾਂਦਾ ਜੀ, ਜਿਹੜਾ ਅਥਰਾਈਜ਼ ਹੈਗਾ ਗੌਰਮੈਂਟ ਦਾ। ਉਹਦੇ ਵਿੱਚ ਟੈਂਪਰੇਚਰ ਦੇ ਕੇ 18 ਤੋਂ 20 ਦੇ ਕਰੀਬ ਵਿੱਚ ਟੈਂਪਰੇਚਰ ਦਿੱਤਾ ਜਾਂਦਾ ਅਤੇ ਉਹਦੇ ਵਿੱਚ ਕੇਲਾ ਪੱਕਦਾ 4-5 ਦਿਨ ਵਿੱਚ।
ਸਰਕਾਰ ਕਿੱਦਾਂ ਸਹਿਯੋਗ ਕਰਦੀ ਹੈ ਤੁਹਾਡੇ ਨਾਲ ਕਿਸਾਨਾਂ ਨੂੰ?
ਸਰਕਾਰ ਸਹਿਯੋਗ ਕਰਦੀ ਹੈ, ਨਵੀਂ ਫਸਲ ਹੈ, ਇਹਦੇ ਬਾਰੇ 12,000 ਰੁਪਇਆ ਮੇਰੇ ਖਿਆਲ ਸਬਸਿਡੀ ਦਿੰਦੇ ਆ ਹੋਰਟੀਕਲਚਰ ਵਾਲੇ ਪਰ ਏਕੜ, ਅਤੇ ਡਰਿਪ ਸਿਸਟਮ 'ਤੇ ਦਿੰਦੀ ਹੈ ਸਰਕਾਰ। ਕਿਸੇ ਵੀ ਫਸਲ ਨੂੰ ਡਰਿਪ ਲਗਾਉਣਾ ਵਾਸਤੇ ਉਹ 'ਤੇ 80% ਸਬਸਿਡੀ ਦਿੰਦੀ ਹੈ। ਮਲਚਿੰਗ 'ਤੇ ਵੀ ਸਬਸਿਡੀ ਦਿੰਦੀ ਹੈ ਇਸ ਤਰ੍ਹਾਂ ਦੀਆਂ ਫਸਲਾਂ 'ਤੇ।
ਇਹ ਡ੍ਰਿਪ ਸਿਸਟਮ ਕੀ ਹੈ?
ਡਰਿਪ ਸਿਸਟਮ ਹੈ ਤੁਪਕਾ ਸਿਸਟਮ, ਤੁਪਕਾ ਸਿੰਚਾਈ।
ਇਹ ਜਿਹੜਾ ਪ੍ਰੋਜੈਕਟ ਲਾਇਆ ਦਾ ਹੈ?
ਹਾਂਜੀ, ਇਹ ਤੁਪਕਾ ਸਿੰਚਾਈ, ਇਹਦੇ ਨਾਲ ਪਾਣੀ ਜਿਹੜਾ ਹਰ ਬੂਟੇ ਨੂੰ ਤੁਪਕਾ ਤੁਪਕਾ ਡਿੱਗਦਾ।
ਕੀ ਅਪੀਲ ਹੈ ਕਿਸਾਨਾਂ ਦੂਜਿਆਂ ਨੂੰ?
ਦੂਜਿਆਂ ਕਿਸਾਨਾਂ ਨੂੰ ਅਪੀਲ ਹੈ ਕਿ ਤੁਸੀਂ ਤਗੜੇ ਹੋ ਕੇ ਕਰੋ ਕੰਮ। ਜੇ ਕਿਸੇ ਮਦਦ ਦੀ ਲੋੜ ਹੈ, ਬੀਜ ਦੀ, ਖਾਦਾਂ ਦੀ ਜਾਂ ਦਵਾਈਆਂ ਦੀ, ਜਿਸ ਤਰ੍ਹਾਂ ਅਸੀਂ ਵਿਚਰੇ ਹਾਂ ਸਾਨੂੰ ਪਤਾ ਲੱਗਿਆ ਹੁਣ ਤਾਂ ਅਸੀਂ ਵੀ ਸਾਰਿਆਂ ਨੂੰ ਦੱਸਾਂਗੇ, ਇਹਦਾ ਗਿਆਨ ਦਿਆਂਗੇ ਲੋਕਾਂ ਨੂੰ। ਬੇਝਿਜਕ ਜਦੋਂ ਮਰਜ਼ੀ ਸਾਨੂੰ ਫੋਨ ਕਰਕੇ ਅਤੇ ਸਾਡੇ ਕੋਲ ਮਦਦ ਲੈ ਸਕਦੇ ਨੇ।